ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਦੁਪਹਿਰ ਦੇ ਤਿੰਨ, ਤਿੰਨ ਵਜੇ ਦਾ ਟਾਈਮ ਆ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਤੇ ਬਾਕੀ ਜੀ ਅੱਜ ਆਪਣਾ ਆਇਆ ਪਾਰਸਲ ਫਲਿੱਪਕਾਰਟ ਤੋਂ, ਤੁਸੀਂ ਆ ਦੇਖ ਸਕਦੇ ਹੋ। ਤੇ ਇਹ ਹੁਣੀ ਆਇਆਗਾ ਆਪਣਾ ਪਾਰਸਲ। ਆਪਾਂ ਮੰਗਾਈਆਂ ਰਸੋਈ ਵਾਸਤੇ ਦੋ ਚੀਜ਼ਾਂ ਮੰਗਾਈਆਂ ਸੀਗੀਆਂ ਤੇ ਮੈਂ ਤਾਂ ਦਿਮਾਗ ਚੋਂ ਨਿਕਲ ਗਿਆ ਸੀ, ਭੁੱਲ ਗਈ ਸੀ ਮੈਂ ਪਾਰਸਲ ਮੰਗਾਇਆ ਹੋਇਆ। ਅਸੀਂ ਬੈਠੇ ਸੀ ਮੈਂ ਤੇ ਅਰਮਾਨ, ਅਰਮਾਨ ਸਕੂਲ ਤੋਂ ਆਇਆ ਸੀ ਥੋੜੀ ਦੇਰ ਪਹਿਲਾਂ ਤੇ ਅਸੀਂ ਬੈਠੇ ਸੀਗੇ ਕਮਰੇ ਦੇ ਵਿੱਚ ਤੇ ਫਿਰ ਅਚਾਨਕ ਫੋਨ ਆਇਆ ਵੀ ਤੁਹਾਡਾ ਪਾਰਸਲ ਆ ਗਿਆ। ਸੋ ਚਲੋ ਮੈਂ ਕਿਹਾ ਵੀ ਬੈਠੇ ਬੈਠੇ ਨਾਲੇ ਮੈਂ ਖੋਲ ਕੇ ਦੇਖ ਲਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਆਪਾਂ ਕੀ ਚੀਜ਼ ਮੰਗਾਈ ਆ। ਤੇ ਚਲੋ ਜੀ ਆਪਾਂ ਖੋਲ ਕੇ ਦੇਖਦੇ ਹਾਂ। ਓਏ ਅੱਛਾ, ਆਹੀ ਕੱਲਾ ਆਇਆ। ਪੈਕਿੰਗ ਦੇਖੋ ਜੀ ਕਿੰਨੀ ਵਧੀਆ ਹੋਈ ਵੀ ਇਹਦੀ। ਮਤਲਬ ਪਹਿਲਾਂ ਡੱਬੇ 'ਚ ਸੀ, ਫਿਰ ਦੇਖੋ ਵੀ ਟੁੱਟੇ ਨਾ ਉਹਦੇ ਲਈ ਆ ਇਹਨਾਂ ਨੇ ਗੁੱਦ ਜੀ ਲਗਾ ਕੇ ਸਾਰੀ ਸੈਲੋ ਟੇਪ ਲਗਾਈ ਹੋਈ ਆ। ਦੂਸਰਾ ਮੈਂ ਦੇਖਿਆ ਨਹੀਂ ਤਾਂ। ਲਓ ਜੀ, ਆਹ ਚੀਜ਼ ਮੰਗਾਈ ਆਪਾਂ। ਇਹ ਆ ਚੌਪਿੰਗ ਬੋਰਡ ਤੇ ਆ ਥੱਲੇ ਦੇ ਆਹ ਲੱਗੇ ਹੋਏ ਨੇ ਸਟੈਪ ਜੇ ਤਾਂ ਕਿ ਇਹ ਹਿੱਲੇ ਨਾ। ਤੇ ਇਹ ਆਪਾਂ ਪੱਥਰ ਦਾ ਮੰਗਾਇਆ ਜੀ। ਆਪਣੇ ਬਹੁਤ ਸਾਰੇ ਵਿਊਅਰਸ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਲੱਕੜੀ ਦਾ ਮੰਗਵਾਇਓ, ਤੇ ਪਰ ਲੱਕੜੀ ਦਾ ਵੀ ਫਿਰ ਮੈਨੂੰ ਵਹਿਮ ਜਿਹਾ ਸੀਗਾ ਵੀ ਉਹ ਵੀ ਕੱਟ ਹੋ ਜਾਂਦੀ ਹੈ। ਜਦੋਂ ਮੈਂ ਸੈਲਫ ਤੇ ਰੱਖ ਕੇ ਕੋਈ ਚੀਜ਼ ਕੱਟਦੀ ਸੀ ਉਹ ਵੀ ਸੀਮੈਂਟ ਵਿੱਚ ਕੱਟ ਹੋ ਜਾਂਦਾ ਸੀ, ਭੁਰਦਾ ਸੀ ਸੀਮੈਂਟ। ਤੇ ਆਪਣੇ ਕੋਲ ਇੱਕ ਪਲਾਸਟਿਕ ਦਾ ਵੀ ਪਿਆ ਜੀ, ਉਹ ਵੀ ਜਦੋਂ ਮੈਂ ਉਹ ਤੇ ਕੋਈ ਚੀਜ਼ ਕੱਟਦੀ ਸੀ, ਪਲਾਸਟਿਕ ਦਾ ਜਿਹੜਾ ਬਹੁਤ ਪੁਰਾਣਾ ਗਾ, ਉਹਦੇ ਵੀ ਮਤਲਬ ਕਿ ਕੱਟ ਜਿਹੇ ਲੱਗੇ ਹੋਏ ਸੀ, ਫਿਰ ਮੈਨੂੰ ਉਹਦਾ ਵੀ ਵਹਿਮ ਪੈ ਗਿਆ ਵੀ ਉਹ ਵੀ ਵਿੱਚ ਕੱਟਿਆ ਜਾ ਰਿਹਾ, ਤਾਂ ਕਰਕੇ ਫਿਰ ਮੈਂ ਪੱਥਰ ਦਾ ਮੰਗਾਇਆ। ਤੇ ਆਹ ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ। ਹੈਗਾ ਤਾਂ ਇੰਨਾ ਪਤਲਾ ਹੀ ਆ ਇਹ, ਤੇ ਥੱਲੇ ਦੇ ਆ ਚਾਰ ਪੈਰ ਲੱਗੇ ਹੋਏ ਨੇ। ਹਾਂਜੀ, ਲਓ ਜੀ, ਹੁਣ ਵੱਜ ਗਏ ਰਾਤ ਦੇ ਅੱਠ ਤੇ ਵਲੌਗ ਨੂੰ ਅੱਗੇ ਆਪਾਂ ਕੰਟੀਨਿਊ ਕਰ ਰਹੇ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਨਾ ਸਪੈਸ਼ਲ ਚੀਜ਼ ਸ਼ੇਅਰ ਕਰ ਰਹੀ ਹਾਂ। ਮੈਨੂੰ ਉਹ ਚੀਜ਼ ਬਹੁਤ ਵਧੀਆ ਯਾਨੀ ਕਿ ਲੱਗਦੀ ਹੈ ਤੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਆਹ ਟਾਹਣੀਆਂ ਲਈ ਬੈਠੀ ਹਾਂ, ਡੱਕੇ ਸੁੱਕੇ ਹੋਏ ਜਿਹੜੇ ਹੁੰਦੇ ਨੇ ਪੌਦਿਆਂ ਦੇ ਜਾਂ ਆਪਣੇ ਦਰਖਤਾਂ ਦੇ, ਉਹ ਤੋੜੇ ਹੋਏ ਨੇ। ਤੇ ਇੱਥੇ ਮੈਂ ਰੱਖਿਆ ਹੋਇਆ ਕੋਲ ਗਮਲਾ ਛੋਟਾ, ਇਹਦੇ ਵਿੱਚ ਬਜਰੀ ਪਾਈ ਹੋਈ ਆ। ਤੇ ਇਹਦੇ 'ਚ ਆਪਾਂ ਹੁਣ ਇਹਨੂੰ ਲਾ ਕੇ ਤੇ ਆਪਾਂ ਤਿਆਰ ਕਰਾਂਗੇ ਜੀ ਮੋਮਬੱਤੀ ਦੇ ਨਾਲ ਫੁੱਲ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਸੀਂ ਵਲੌਗ ਪੂਰਾ ਦੇਖਿਓ ਜੀ, ਵੀਡੀਓ ਪੂਰੀ ਦੇਖਿਓ, ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਪਹਿਲਾਂ ਮੈਂ ਇੱਥੇ ਲਗਾ ਲੈਂਦੀ ਹਾਂ ਜੀ ਇਹਨੂੰ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਆ ਦੋ ਟਾਹਣੀਆਂ ਲਾ, ਸੋਹਣੀ ਲੱਗਣੀ ਹੈ। ਇਹ ਨੀ ਵਧੀਆ ਲੱਗਣੀ, ਵਿੰਗੜ ਜੀ ਆ।
ਆਹੀ ਦੋ ਹੀ ਲਾਵਾਂ?
ਹੂੰ।
ਬਹੁਤ ਨੇ। ਲਓ ਜੀ, ਮੈਂ ਦੋ ਹੀ ਲਾਈ ਆ, ਇੱਕ ਸਾਈਡ ਤੇ ਰੱਖਤੀ ਮੈਂ। ਤੇ ਤੇ ਇਹ ਆਪਾਂ ਬਣਾਉਣੀ ਕਿੱਦਾਂ ਜੀ? ਇਹ ਬਣਾਉਣੀ ਇਦਾਂ, ਠੰਡਾ ਪਾਣੀ ਲੈ ਲੈਣਾ ਬਰਫ਼ ਵਾਲਾ ਜਾਂ ਫਰਿੱਜ ਵਾਲਾ, ਠੰਡਾ ਪਾਣੀ ਲੈ ਲੈਣਾ ਇੱਕ ਕੌਲੀ ਦੇ ਵਿੱਚ। ਇੱਕ ਕੌਲੀ ਦੇ ਵਿੱਚ ਆਪਾਂ ਜਿਹੜੀਆਂ ਮੋਮਬੱਤੀਆਂ ਇਹ ਪਿਘਲਾ ਕੇ ਪਾ ਲੀਆਂ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਥੋੜਾ ਜਿਹਾ ਗਰਮ ਆ ਵੈਕਸ, ਵੈਕਸ ਕਹਿੰਦੇ ਆ ਜੀ ਇਹਨੂੰ, ਅੰਗਰੇਜ਼ੀ ਦੇ ਵਿੱਚ ਵੈਕਸ ਕਹਿੰਦੇ ਨੇ। ਪਹਿਲਾਂ ਆਪਾਂ ਥੋੜਾ ਠੰਡਾ ਕਰ ਲੈਂਦੇ ਆ, ਪਰ ਇਹ ਜੰਮਣੀ ਨਹੀਂ ਚਾਹੀਦੀ, ਯਾਨੀ ਕਿ ਪਿਘਲੀ ਹੋਣੀ ਚਾਹੀਦੀ, ਨਹੀਂ ਤਾਂ ਫਿਰ ਬਣਨੇ ਨਹੀਂ ਫੁੱਲ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਣਾਉਣਾ ਕਿਵੇਂ ਆ। ਇਹ ਤਾਂ ਆਪਾਂ ਤੁਹਾਨੂੰ ਦੱਸਤਾ ਵੀ ਸਮਾਨ ਕੀ ਕੀ ਚਾਹੀਦਾ ਬਣਾਉਣ ਵਾਸਤੇ। ਆਪਾਂ ਆਹ ਤਿੰਨ ਉਂਗਲਾਂ ਦਾ ਇਸਤੇਮਾਲ ਕਰਨਾ, ਇੱਕ ਅੰਗੂਠਾ, ਇੱਕ ਅੰਗੂਠੇ ਦੇ ਨਾਲ ਵਾਲੀ ਉਂਗਲ, ਇੱਕ ਵਿੱਚ ਵਾਲੀ ਉਂਗਲ। ਇਹਨਾਂ ਨੂੰ ਆਪਾਂ ਇਦਾਂ ਇਦਾਂ ਜੋੜ ਲੈਣਾ ਤਿੰਨਾਂ ਨੂੰ ਇਦਾਂ ਬਰੋ ਬਰਾਬਰ। ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਠੰਡੇ ਪਾਣੀ 'ਚ ਡੁਬੋ ਲੈਣਾ, ਫਿਰ ਉਸ ਤੋਂ ਬਾਅਦ ਵੈਕਸ ਦੇ ਵਿੱਚ, ਫਿਰ ਠੰਡੇ ਪਾਣੀ 'ਚ, ਫਿਰ ਇਹਦੇ ਵਿੱਚ, ਫਿਰ ਠੰਡੇ ਪਾਣੀ 'ਚ, ਫਿਰ ਇਹਦੇ ਵਿੱਚ, ਫਿਰ ਠੰਡੇ ਪਾਣੀ। ਤਿੰਨ ਵਾਰੀ ਇੱਦਾਂ ਇੱਦਾਂ ਕਰਨਾ ਜੀ, ਫਿਰ ਇਹਦੇ ਵਿੱਚ ਤੇ ਫਿਰ ਠੰਡੇ ਪਾਣੀ। ਤਿੰਨ ਵਾਰੀ ਕਰ ਲਓ, ਚਾਰ ਵਾਰੀ ਕਰ ਲਓ। ਉਸ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਡੱਕਾ ਗਾ, ਇਹਦੇ ਉੱਪਰ ਉੱਪਰ ਦੀ ਫੋਕਸ ਕਰਨਾ ਤੇ ਇਹਦੇ ਉੱਪਰ ਆਪਾਂ ਇਦਾਂ ਇਹ ਆ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਦੋ ਫੁੱਲ ਮੈਂ ਬਣਾਏ ਹੋਏ ਪਹਿਲਾਂ। ਹੁਣ ਫੇਰ ਆਪਾਂ ਉਵੇਂ ਕਰਾਂਗੇ, ਆਹ ਤਿੰਨ ਉਂਗਲਾਂ ਲੈ ਲਾਂਗੇ, ਫੇਰ ਇਹਨੂੰ ਵਿੱਚ ਡੁਬੋਵਾਂਗੇ, ਫੇਰ ਇੱਦਾਂ ਡੁਬੋਵਾਂਗੇ, ਫੇਰ ਇਹ 'ਚ ਦੋ ਹੋ ਗਿਆ, ਤਿੰਨ ਹੋ ਗਿਆ ਜੀ। ਆਪਾਂ ਚਾਰ ਵਾਰੀ ਡੁਬੋ ਲੈਂਦੇ ਆ ਵੀ ਚੰਗੀ ਤਰ੍ਹਾਂ ਵੈਕਸ ਲੱਗ ਜੂਗੀ ਨਾਲ। ਫੇਰ ਆਪਾਂ ਉਦਾਂ ਹੀ ਇਹਨੂੰ ਇਹਦੇ ਨਾਲ ਇਦਾਂ ਕਰਕੇ ਆ ਲੱਗ ਗਏ ਜੀ। ਹੁਣ ਆਪਾਂ ਫਿਰ ਫਟਾਫਟ ਆਪਣੀ ਵੈਕਸ ਜਿਹੜੀ ਠੰਡੀ ਨਾ ਹੋ ਜੇ। ਲਓ ਜੀ, ਆਪਾਂ ਦੁਬਾਰਾ ਫਿਰ ਕਰਦੇ ਹਾਂ। ਫਿਰ ਡਬੋ ਲੀਆਂ ਆਪਾਂ, ਫਿਰ ਇਹਦੇ ਵਿੱਚ, ਫਿਰ ਇੱਧਰ ਦੋ ਵਾਰੀ ਹੋ ਗਿਆ। ਹੁਣ ਤੀਜੀ ਵਾਰ ਆਪਾਂ ਡਬੋ ਲਿਆ ਇਹਦੇ ਵਿੱਚ, ਹੁਣ ਆਪਾਂ ਚੌਥੀ ਵਾਰ ਫਿਰ ਡਬੋ ਲਿਆ ਜੀ ਇਹਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਫਿਰ ਇਦਾਂ ਹੀ ਇਹ ਡੱਕਾ ਫੜ ਲਾਂਗੇ, ਇਹਦੇ ਨਾਲ ਹੌਲੀ ਇੱਕ ਦਿਨ ਇਦਾਂ ਲਗਾ ਦਾਂਗੇ। ਹਾਂਜੀ, ਲਓ ਫਿਰ ਹੁਣ ਆਪਾਂ ਫਿਰ ਉਦਾਂ ਹੀ ਇਦਾਂ ਕਰਕੇ, ਇਦਾਂ ਕਰਕੇ, ਇਦਾਂ ਕਰਾਂਗੇ, ਫਿਰ ਇਹਦੇ ਵਿੱਚ ਡਿਪ, ਫਿਰ ਇਦਾਂ, ਫਿਰ ਇੱਧਰ ਡਿਪ। ਤੀਸਰੀ ਵਾਰ ਹੋ ਗਿਆ ਜੀ, ਇੱਕ ਵਾਰੀ ਹੋਰ ਕਰਾਂਗੇ ਆਪਾਂ ਇਦਾਂ। ਤੇ ਲਓ ਜੀ, ਹੁਣ ਆਪਾਂ ਫੇਰ ਇਹਨੂੰ ਇਹਦੇ ਉੱਪਰ ਇਦਾਂ ਚੱਕੋ ਜੀ। ਹੁਣ ਆਪਾਂ ਫੇਰ ਫਟਾਫਟ ਕਰ ਲੈਂਦੇ ਹਾਂ, ਕਿਉਂਕਿ ਆਪਣੀ ਜਿਹੜੀ ਮੋਮ ਹੈ ਜੀ ਮੋਮਬੱਤੀ ਦੀ, ਇਹ ਠੰਡੀ ਨਾ ਹੋਵੇ, ਨਹੀਂ ਤਾਂ ਫਿਰ ਇਹਨੇ ਬਣਨਾ ਨਹੀਂ ਆ, ਹਨਾ। ਤੇ ਲਓ ਜੀ, ਹੁਣ ਆਪਾਂ ਲਗਾਉਂਦੇ ਹਾਂ ਇੱਥੇ। ਆ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ। ਫਿਰ ਇਦਾਂ ਤਿੰਨ, ਚਾਰ। ਲਓ ਜੀ, ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਸੋਹਣੀ ਚੀਜ਼ ਬਣੀ ਆ। ਤੇ ਵਾਈਟ ਕਲਰ ਦੇ ਫਲਾਵਰ ਹਨਾ, ਤੇ ਜਿਵੇਂ ਪਤਾਸੇ ਜਿਹੇ ਹੁੰਦੇ ਏਦਾਂ ਲੱਗ ਰਹੇ ਨੇ। ਤੇ ਪਿੱਛੇ ਨੀਚੇ ਗਮਲੇ ਦੇ ਵਿੱਚ ਮੈਂ ਇੱਥੇ ਬੈੱਡ ਤੇ ਬਹਿ ਕੇ ਬਣਾ ਰਹੀ ਹਾਂ ਨਾ। ਤੇ ਹੁਣ ਆਪਾਂ ਇਹਦੇ ਵਿੱਚ ਜੀ ਬਣਾਵਾਂਗੇ, ਇਹਨਾਂ ਦੇ ਵਿੱਚ, ਯਾਨੀ ਕਿ ਇਹਦੇ ਵਿੱਚ ਬਣਾਵਾਂਗੇ ਕਲਰਫੁੱਲ, ਇਹਦੇ ਵਿੱਚ ਬਣਾ ਦਾਂਗੇ, ਜਾਂ ਇੱਕ ਦੋ ਡਾਹਣੀਆਂ ਆਪਣੀਆਂ ਬਾਕੀ ਰਹਿ ਗਈਆਂ ਤੇ ਆਪਾਂ ਉਹ ਤੇ ਲਗਾ ਦਾਂਗੇ, ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੇ ਹਾਂ। ਹਾਂਜੀ, ਲਓ ਹੁਣ ਮੈਂ ਪਾਈ ਲੀਆਂ ਜੀ ਇੱਥੇ ਹਰੀ ਰੰਗ ਦੀਆਂ ਜਿਹੜੀਆਂ ਮੋਮਬੱਤੀਆਂ ਉਹ ਪਿਘਲਾਈਆਂ ਨੇ, ਤੇ ਹੁਣ ਆਪਾਂ ਚਿੱਟੇ ਦੇ ਨਾਲ ਹਰੇ ਰੰਗ ਦੇ ਫੁੱਲ ਬਣਾਵਾਂਗੇ। ਤੇ ਚਲੋ ਜੀ, ਆਪਾਂ ਹੁਣ ਫਟਾਫਟ ਇਹ ਵੀ ਬਣਾ ਲੈਂਦੇ ਹਾਂ, ਨਹੀਂ ਠੰਡੀ ਹੋ ਜੂਗੀ ਇਹ। ਵਿੱਚ ਹਰਾ ਚਿੱਟਾ ਕਿੰਨਾ ਸੋਹਣਾ ਲੱਗ ਰਿਹਾ ਨਾ।
ਹੂੰ।
ਆਹ ਵੈਸੇ ਜਿਹੜੇ ਹਰੇ ਰੰਗ ਵਾਲੀ ਇਹ ਜ਼ਿਆਦਾ ਸੋਹਣੇ ਲੱਗ ਰਹੇ ਆ, ਕਿਉਂਕਿ ਇਹਦੇ ਉੱਪਰ ਨੂੰ ਨਾ ਚਿੱਟਾ ਜਿਹਾ ਰੰਗ ਆ ਰਿਹਾ ਹਨਾ।
ਹੂੰ।
ਹਰਮਨ ਦੇਖੀ ਸੋਹਣਾ ਲੱਗ ਰਿਹਾ ਨਾ ਜ਼ਿਆਦਾ ਇਹ ਹਰੇ ਰੰਗ ਵਾਲੇ ਹਨਾ, ਉੱਪਰ ਨੂੰ ਉਹਦੇ ਵਾਈਟ ਵਾਈਟ ਜਿਹਾ ਰਹਿ ਗਿਆ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਬਣ ਕੇ ਇਹ ਤਿਆਰ ਹੋਇਆ। ਤੇ ਵਿੱਚ ਚਿੱਟੇ ਰੰਗ ਦੇ ਨੇ, ਵਿੱਚ ਹਰੇ ਰੰਗ ਦੇ ਫੁੱਲ ਨੇ। ਤੇ ਜੇ ਤੁਸੀਂ ਬਣਾਉਣਾ ਹੋਇਆ ਜੀ, ਤੁਸੀਂ ਜਿਹੜਾ ਆਹ ਡੰਡੀ ਆ ਜਿਹਦੇ ਉੱਤੇ ਆਪਾਂ ਫੁੱਲ ਲਾਏ ਨੇ, ਆਹ ਵਾਲੀ ਡੰਡੀ ਆ, ਇਹਨੂੰ ਤੁਸੀਂ ਭੂਰੇ ਰੰਗ ਦਾ ਜਿਹੜਾ ਇੱਕ ਪਾਣੀ ਵਾਲਾ ਪੇਂਟ ਆਉਂਦੇ ਨੇ ਬੱਚਿਆਂ ਦੇ ਕਲਰ ਕਰਨ ਵਾਲੇ ਨਹੀਂ ਕਲਰ ਹੁੰਦੇ, ਬਰੱਸ਼ ਦੇ ਨਾਲ ਆਪਾਂ ਕਰਦੇ ਹਾਂ, ਛੋਟੇ ਬੱਚਿਆਂ ਨੂੰ ਕਰਾਉਂਦੇ ਹਾਂ, ਉਹਦੇ ਨਾਲ ਪਹਿਲਾਂ ਤੁਸੀਂ ਭੂਰੇ ਰੰਗ ਦੀ ਜਿਹੜੀ ਡੰਡੀ ਆ ਇਹਨੂੰ ਰੰਗ ਸਕਦੇ ਹੋ। ਮੈਂ ਇੱਥੇ ਇਹਨੂੰ ਕਲਰ ਨਹੀਂ ਕੀਤਾ, ਮੈਂ ਬਿਨਾਂ ਕਲਰ ਤੋਂ ਹੀ ਬਣਾਇਆ ਗਾ। ਤੇ ਤੁਸੀਂ ਚਾਹੋ ਤਾਂ ਕੋਈ ਵੀ ਕਲਰ ਦੀ ਮੋਮਬੱਤੀ ਲੈ ਸਕਦੇ ਹੋ, ਲਾਲ ਰੰਗ ਦੀ ਮੋਮਬੱਤੀ ਲੈ ਲਓ, ਪਰਪਲ ਲੈ ਲਓ, ਜਿਹੜੇ ਵੀ ਰੰਗ ਦੀ ਤੁਹਾਡਾ ਦਿਲ ਕਰਦਾ। ਤੇ ਮੇਰੇ ਕੋਲ ਇੱਥੇ ਹਰੀ ਤੇ ਚਿੱਟੇ ਰੰਗ ਦੀ ਸੀ, ਇਸ ਕਰਕੇ ਮੈਂ ਹਰੇ ਔਰ ਚਿੱਟੇ ਨਾਲ ਹੀ ਬਣਾਈ ਹੈ। ਵੈਸੇ ਜੇ ਚਿੱਟੇ ਦੇ ਨਾਲ ਆਪਾਂ ਪਰਪਲ ਕਲਰ ਦੀ ਅਗਰ ਬਣਾਉਂਦੇ ਤਾਂ ਉਹ ਬਹੁਤ ਜ਼ਿਆਦਾ ਸੋਹਣੀ ਲੱਗਣੀ ਸੀ, ਕਿਉਂਕਿ ਚਿੱਟਾ ਔਰ ਪਰਪਲ ਜਿਹੜਾ ਕਲਰ ਆ ਬਹੁਤ ਜ਼ਿਆਦਾ ਉੱਠਦਾ ਗਾ। ਸੋ ਲਓ ਜੀ, ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ। ਮੈਂ ਸੋਚਿਆ ਵੀ ਤੁਹਾਡੇ ਨਾਲ ਚਲੋ ਸ਼ੇਅਰ ਕਰਾਂ, ਮੈਨੂੰ ਵੀ ਇਹ ਚੀਜ਼ ਬਹੁਤ ਵਧੀਆ ਲੱਗੀ ਆ। ਹਾਂਜੀ, ਆਹ ਦੇਖੋ ਤੁਸੀਂ, ਮੈਂ ਹੁਣ ਤੁਹਾਨੂੰ ਬੈਕ ਕੈਮਰੇ ਦੇ ਨਾਲ ਦਿਖਾਉਣੀ ਆ ਵੀ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਅਲੱਗ ਜਿਹੀ ਚੀਜ਼ ਆ ਹਨਾ, ਇੱਕ ਸਸਤੇ ਭਾਅ ਦੇ ਵਿੱਚ ਅਗਰ ਆਪਣਾ ਘਰ ਸੱਜ ਜਾਂਦਾ, ਹੋਰ ਆਪਾਂ ਨੂੰ ਕੀ ਚਾਹੀਦਾ, ਨਾ ਜ਼ਿਆਦਾ ਮਹਿੰਗਾ ਤੇ ਮੋਮਬੱਤੀਆਂ ਦਾ ਹੀ ਖਰਚਾ। ਤੇ ਡੰਡੀਆਂ ਜਿਹੜੀਆਂ ਹੈਗੀਆਂ ਲੱਕੜੀ ਦੀਆਂ, ਉਹ ਆਪਾਂ ਨੂੰ ਆਮ ਮਿਲ ਹੀ ਜਾਂਦੀਆਂ ਆਸ-ਪਾਸ ਹਨਾ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।